ਆਮ ਆਦਮੀ ਪਾਰਟੀ ਦਾ ਇੱਕ ਹੋਰ ਆਗੂ ਵਿਵਾਦਾਂ ਦੇ ਵਿੱਚ ਘਿਰਦਾ ਨਜ਼ਰ ਆ ਰਿਹਾ ਹੈ ਤੇ ਇਹ ਆਗੂ ਹੈ ਨਾਭਾ ਤੋਂ ਆਮ ਆਦਮੀ ਪਾਰਟੀ ਦਾ ਉਮੀਦਵਾਰ ਅਤੇ ਪਾਰਟੀ ਦੇ ਐਸਸੀ ਸੈੱਲ ਦਾ ਪ੍ਰਧਾਨ ਦੇਵ ਮਾਨ। ਦੇਵ ਮਾਨ ਦੇ ਉੱਤੇ ਕਥਿਤ ਤੌਰ ਤੇ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਰਹਿਣ ਵਾਲੀ ਪਾਕਿਸਤਾਨੀ ਮੂਲ ਦੀ ਔਰਤ ਸ਼ਮਾ ਭੱਟ ਨੇ ਸਰੀਰਕ ਸ਼ੋਸ਼ਣ ਦੇ ਇਲਜ਼ਾਮ ਲਾਏ ਸਨ। ਇਹ ਇਲਜ਼ਾਮ ਇੱਕ ਪੱਤਰਕਾਰ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਲਗਾਏ ਗਏ ਸਨ। ਉਧਰ ਦੇਵ ਮਾਨ ਨੇ ABP Sanjha ਦੇ ਨਾਲ ਕੀਤੀ ਐਕਸਕਲੂਸਿਵ ਗੱਲਬਾਤ ਦੇ ਵਿੱਚ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ। ਦੇਵ ਮਾਨ ਨੇ ਕਿਹਾ ਕਿ ਉਹ ਗਲਤ ਖਬਰ ਚਲਾਉਣ ਵਾਲੇ ਪੱਤਰਕਾਰ ਤੇ ਪੰਜਾਬ ਦੇ ਵਿੱਚ ਕਾਨੂੰਨੀ ਕਾਰਵਾਈ ਕਰਨਗੇ।
ਔਰ ਜਿਸ ਪ੍ਰੈਸ ਰਿਪੋਰਟਰ ਨੇ, ਜਸ ਸ਼ਰਮਾ, ਜਿਹੜਾ ਐਡਮਿੰਟਨ ਦਾ ਰਹਿਣ ਵਾਲਾ ਜੀ, ਜਿਨ੍ਹਾਂ ਦਾ ਕੰਮ ਹੀ ਇਹ ਹੈ ਲੋਕਾਂ ਨੂੰ ਬਲੈਕਮੇਲ ਕਰਨਾ, ਉਹਦੇ ਅਗੇਂਸਟ ਸਾਡੀ ਉੱਥੋਂ ਦੀ ਐਡਮਿੰਟਨ ਦੀ ਟੀਮ ਜਿਹੜੀ ਹੈ ਆਮ ਆਦਮੀ ਪਾਰਟੀ ਦੀ, ਉਹ ਵੀ ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੇਗੀ। ਔਰ ਐਸਸੀ ਐਸਟੀ, ਕਿਉਂਕਿ ਮੈਂ ਐਸਸੀ ਐਸਟੀ ਦਾ ਪ੍ਰੈਜ਼ੀਡੈਂਟ ਹਾਂ, ਇਹ ਇਕੱਲੀ ਦੇਵ ਮਾਨ ਤੇ ਉਂਗਲ ਨਹੀਂ ਚੱਕੀ ਗਈ, ਇਹ ਦਲਿਤ ਸਮਾਜ ਦੇ ਉੱਪਰ ਉਂਗਲ ਚੱਕੀ ਗਈ ਹੈ। ਔਰ ਮੈਂ ਇੰਡੀਆ ਦੇ ਵਿੱਚ ਵੀ ਐਸਸੀ ਐਸਟੀ ਐਕਟ ਦੇ ਅਗੇਂਸਟ ਉਹ ਪੂਰੀ ਸਟੱਡੀ ਕਰਕੇ ਉਹਨਾਂ ਦੇ ਖਿਲਾਫ ਮੈਂ ਜਿਹੜਾ ਕੋਰਟ ਦੇ ਵਿੱਚ ਕੇਸ ਪਾਵਾਂਗਾ। ਔਰ ਜਦੋਂ ਇੰਡੀਆ ਆਉਣਗੇ, ਜਦੋਂ ਵੀ ਇੰਡੀਆ ਆਉਣਗੇ, ਐਸਸੀ ਐਸਟੀ ਭਾਈਚਾਰਾ ਉਹਨਾਂ ਦੇ ਖਿਲਾਫ ਜਿਹੜਾ ਉਹ ਮੋਰਚਾ ਖੋਲ੍ਹੇਗਾ।
ਦੇਵ ਮਾਨ ਨੇ ਇਸ ਨੂੰ ਵਿਰੋਧੀਆਂ ਦੀ ਸਾਜ਼ਿਸ਼ ਦੱਸਦਿਆਂ ਕਿਹਾ ਕਿ ਇਲਜ਼ਾਮ ਲਾਉਣ ਵਾਲੀ ਔਰਤ ਨੂੰ ਸਬੂਤਾਂ ਸਮੇਤ ਸਾਹਮਣੇ ਆਉਣਾ ਚਾਹੀਦਾ ਹੈ।
ਮੇਰਾ ਸਿੱਧਾ ਸਿੱਧਾ ਸਵਾਲ ਇਹ ਹੈ ਜੀ, ਪਹਿਲਾਂ ਵੀ ਮੈਂ ਮੀਡੀਆ ਦੇ ਵਿੱਚ ਇਹ ਸਵਾਲ ਜਿਹੜਾ ਚੱਕ ਚੁੱਕਿਆ ਔਰ ਤੁਹਾਡੇ ਜ਼ਰੀਏ ਵੀ ਇਹ ਗੱਲ ਕਹਿ ਰਿਹਾ ਕਿ ਅਗਰ ਕੈਨੇਡਾ ਦੇ ਵਿੱਚ ਕੋਈ ਛੋਟੀ ਜਿਹੀ ਵੀ ਗੱਲ ਹੁੰਦੀ ਹੈ ਤਾਂ ਸਿੱਧਾ ਨੌਂ ਇੱਕ ਇੱਕ ਤੇ ਕਾਲ ਹੁੰਦੀ ਹੈ ਔਰ ਪੁਲਿਸ ਰਾਈਟ ਅਵੇ ਐਕਸ਼ਨ ਜਿਹੜਾ ਉਹ ਕਰਦੀ ਹੈ ਜੀ। ਤੇ ਇੱਡੀ ਵੱਡੀ ਗੱਲ ਹੋਈ ਹੋਵੇ ਔਰ ਉਹਨਾਂ ਨੇ ਕਿਹਾ ਜੀ ਮੈਨੂੰ ਫੋਨ ਕਾਲ ਕਰਦੇ ਸੀ, ਸਟੇਇੰਗ ਆਰਡਰ ਲੈ ਲਏ ਮੈਂ ਕਿ ਮੈਨੂੰ ਕਾਲ ਨਹੀਂ ਕਰ ਸਕਦੇ, ਮੇਰੇ ਪ੍ਰਾਈਵੇਟ ਪ੍ਰਾਪਰਟੀ ਦੇ ਨੇੜੇ ਨਹੀਂ ਆ ਸਕਦੇ। ਮੈਂ ਕਹਿੰਦਾ ਵੀ ਅਗਰ ਉਹਨਾਂ ਕੋਲ ਕਾਪੀ ਹੈ, ਕੋਈ ਕਾਪੀ ਉਹਨਾਂ ਕੋਲੇ ਕੋਈ ਹੈ ਇਹ ਰੈਕੋਰਡ ਦੀ, ਤਾਂ ਉਹ ਦਿਖਾਉਣ ਤੇ ਮੈਂ ਆਮ ਆਦਮੀ ਪਾਰਟੀ ਦੀ ਨਾਭਾ ਵੱਲੋਂ ਇਲੈਕਸ਼ਨ ਨਹੀਂ ਲੜਾਂਗਾ ਜੀ।